ਰੱਖੜ ਪੁੰਨਿਆ ਮੌਕੇ ਅਕਾਲੀ ਦਲ ਵੱਲੋਂ ਬਾਬਾ ਬਕਾਲਾ ਵਿਖੇ ਇਕੱਠ ਕੀਤਾ ਗਿਆ। ਉੱਥੇ ਸਟੇਜ ਸਜਾਈ ਗਈ ਔਰ ਉੱਥੋਂ ਸਟੇਜ ਤੋਂ ਭਾਸ਼ਣ ਦਿੱਤੇ ਗਏ ਔਰ ਇਸੇ ਭਾਸ਼ਣ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਵਰਦੇ ਵੀ ਸੁਣਾਈ ਦਿੱਤੇ ਨੇ। ਬਿਕਰਮ ਸਿੰਘ ਮਜੀਠੀਆ ਨੇ ਆਪਣੀ ਚੁੱਪ ਤੋੜੀ, ਉਸ ਚੁੱਪ ਤੋੜਨ ਤੋਂ ਬਾਅਦ ਬੰਦੀ ਸਿੰਘਾਂ ਦੇ ਉੱਤੇ ਬੋਲੇ, ਬਾਗੀ ਧੜੇ ਦੇ ਉੱਤੇ ਬੋਲੇ ਔਰ ਖਾਸ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਗੱਲ ਕਰਦੇ ਸੁਣਾਈ ਦਿੱਤੇ ਨੇ ਬਿਕਰਮ ਸਿੰਘ ਮਜੀਠੀਆ। ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਪਹਿਲਾਂ ਖਿਲਾਫਤ ਕਰਦੇ ਨਜ਼ਰ ਆਏ ਸੀ, ਸੁਣਾਈ ਦਿੱਤੇ ਸੀ, ਫਿਰ ਉਹਨਾਂ ਦੀ ਸਪੋਰਟ ਵਿੱਚ ਵੀ ਆ ਗਏ ਜਦੋਂ ਐਨ ਐਸ ਏ ਵਧਾਈ ਗਈ ਔਰ ਹੁਣ ਦੁਬਾਰਾ ਉਹਨਾਂ ਦੀ ਖਿਲਾਫਤ ਕਰਦੇ ਸੁਣਾਈ ਦੇ ਰਹੇ ਨੇ। ਬਿਕਰਮ ਸਿੰਘ ਮਜੀਠੀਆ ਦੁਬਾਰਾ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆਏ ਨੇ, ਜਿਸ ਉਸੇ ਤਰ੍ਹਾਂ ਜਿਵੇਂ ਗੁਰਦੀਪ ਸਿੰਘ ਖੇੜਾ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੇ ਸਵਾਲ ਚੁੱਕੇ, ਉਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਵੀ ਦੂਰ ਨਹੀਂ ਰਹੇ, ਪਿੱਛੇ ਨਹੀਂ ਰਹੇ, ਉਹਨਾਂ ਨੇ ਵੀ ਸਵਾਲ ਚੁੱਕੇ ਨੇ ਔਰ ਖਾਸੇ ਸਵਾਲ ਚੁੱਕੇ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਜੀ ਜੱਲੂਪੁਰ ਖਹਿੜਾ ਬੰਦੀ ਸਿੰਘ ਨੇ ਬਹੁਤ ਵਧੀਆ ਵਿਚਾਰ ਰੱਖੇ ਆ। ਔਰ ਮੈਨੂੰ ਪਤਾ ਬਾਦਲ ਸਾਹਿਬ, ਅੱਜ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਸੰਬੋਧਨ ਕਰਕੇ ਕਹਿ ਰਿਹਾ, ਅੱਜ ਚਿੱਠੀ ਲਿਖ ਦਿਓ, ਸਭ ਤੋਂ ਵੱਡਾ ਕਿਸੇ ਦੀ ਜਾਨੀ ਮਾਲੀ ਨੁਕਸਾਨ ਜਾਂ ਜ਼ਿੰਦਗੀ ਦਾ ਖਤਰਾ ਅੱਜ ਪੈਦਾ ਹੋਇਆ ਤੇ ਸਰਦਾਰ ਗੁਰਦੀਪ ਸਿੰਘ ਦਾ ਪੈਦਾ ਹੋਇਆ, ਕਿਉਂਕਿ ਇਹ ਸੱਚਾਈ ਨੂੰ ਕੋਈ ਸੁਣ ਕੇ ਰਾਜੀ ਨਹੀਂ। ਇੰਨੀ ਗੱਲ ਇੰਨੀ ਦਲੇਰੀ ਨਾਲ ਸਟੇਜ ਤੋਂ ਕਰ ਜਾਣੀ ਇਹ ਕੋਈ ਸੌਖਾ ਕੰਮ ਨਹੀਂ ਹੈ, ਹਰੇਕ ਕੋਈ ਦਸ ਵਾਰੀ ਗੱਲਾਂ ਸੋਚਦਾ। ਔਰ ਅੱਜ ਜਿਸ ਬੰਦੇ ਨੇ ਸੱਚਾਈ ਰੱਖੀ ਆ, ਮੈਂ ਮੰਨਦਾ ਕਿ ਅੱਜ ਇੱਕ ਚਿੱਠੀ ਲਿਖਣੀ ਚਾਹੀਦੀ ਡੀਜੀਪੀ ਨੂੰ ਕਿ ਇਹ ਜੇ ਬੰਦੇ ਦਾ ਸੱਚ ਦੱਸਣ ਵਾਸਤੇ ਪੰਜਾਬ 'ਚ ਵੀ ਤੇ ਜੇਲ੍ਹ 'ਚ ਰਹਿੰਦਿਆਂ ਵੀ ਨੁਕਸਾਨ ਹੋ ਸਕਦਾ, ਇਹਨਾਂ ਦੀ ਹਿਫਾਜ਼ਤ ਯਕੀਨੀ ਬਣਾਈ ਜਾਵੇ। ਸਾਧ ਸੰਗਤ ਜੀ, ਜਦੋਂ ਟਾਊਟਾਂ ਦੇ ਖਿਲਾਫ ਬੋਲੋ ਨਾ, ਸਰਕਾਰਾਂ ਦੇ ਇਸ਼ਾਰੇ ਤੇ ਚੱਲਣ ਵਾਲੇ ਬੇਰੂਪੀਆਂ ਦੀ ਗੱਲ ਕਰੋ ਤੇ ਸਰਕਾਰਾਂ ਨੂੰ ਇਹ ਗੱਲ ਨਾ ਹਜਮ ਹੁੰਦੀ ਹੈ ਤੇ ਨਾ ਪਸੰਦ ਆਉਂਦੀ ਹੈ। ਔਰ ਇਹ ਗੱਲ ਇੱਕ ਬੜੀ ਵਧੀਆ ਕਰਕੇ ਗਏ ਆ, ਡੂੰਘੀ ਕਰਕੇ ਗਏ ਆ। ਇੱਕ ਬੰਦੀ ਸਿੰਘ ਤਾਂ ਉਹ ਬੰਦੀ ਸਿੰਘ ਕਹਿ ਦਿੰਦੇ ਹੋ, ਕਦੇ ਸਮਝਦੇ ਵੀ ਹੋ ਬੰਦੀ ਸਿੰਘ ਹੋਏ ਕਿਉਂ? ਜਿਹੜਾ ਚੁਰਾਸੀ 'ਚ ਨਿਆਂ ਹੋਇਆ ਸੀ, ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਉਸ ਬੇਸ ਬੇਇਨਸਾਫੀ ਦੇ ਖਿਲਾਫ ਬੰਦੀ ਸਿੰਘ ਪੈਦਾ ਹੋਏ। ਔਰ ਅੱਜ ਨੌ ਬੰਦੀ ਸਿੰਘਾਂ ਦਾ ਜਾਂ ਗਿਆਰਾਂ ਬੰਦੀ ਸਿੰਘਾਂ ਦਾ ਜ਼ਿਕਰ ਕੀਤਾ, ਉਹ ਕੌਮ ਖਾਤਰ ਲੜੇ, ਉਹ ਕਿਸੇ ਨੂੰ ਥਾਣੇ ਚੋਂ ਰਿਹਾ ਕਰਾਉਣ ਵਾਸਤੇ ਉਹਨਾਂ ਤੇ ਧਾਰਾਵਾਂ ਨਹੀਂ ਲੱਗੀਆਂ। ਫਰਕ ਹੈ। ਔਰ ਮੈਨੂੰ ਪਤਾ ਜਦ ਮੈਂ ਇਹ ਗੱਲ ਸਟੇਜ ਤੋਂ ਕਰਨੀ ਹੈ ਤਾਂ ਮੇਰੇ ਕਈ ਸਾਥੀ ਸ਼ੁਭ ਚਿੰਤਕ ਇਸ ਫਿਕਰ ਤੇ ਪੈ ਜਾਂਦੇ ਆ ਕਿ ਯਾਰ ਤੂੰ ਪਹਿਲਾਂ ਵੀ ਅਸਲੀ ਤੇ ਡੁਪਲੀਕੇਟ ਵਾਲੀ ਗੱਲ ਕੀਤੀ ਸੀ, ਹੁਣ ਤੂੰ ਫੇਰ ਛੇੜ ਲਈ। ਔਰ ਮੈਂ ਅੱਜ ਤੁਹਾਨੂੰ ਸਪਸ਼ਟ ਹੀ ਕਹਿ ਕੇ ਚੱਲਿਆ ਸਾਧ ਸੰਗਤ ਜੀ, ਜੇ ਤਾਂ ਟੀਚਾ ਕੱਲਾ ਇਲੈਕਸ਼ਨ ਜਿੱਤਣੀ ਤੇ ਫੇਰ ਤਾਂ ਸਰਕਾਰ ਦੀ ਕਰੋ ਟਾਊਟੀ ਤੇ ਸਰਕਾਰਾਂ ਨਾਲ ਚੱਲੋ ਰਲ ਕੇ। ਜੇ ਖਲੋਣਾ ਵਿਚਾਰਧਾਰਾ ਤੇ, ਤੇ ਜੇ ਖਲੋਣਾ ਸੱਚ ਤੇ, ਫਿਰ ਸਰਦਾਰ ਗੁਰਦੀਪ ਸਿੰਘ ਜੱਲੂਪੁਰ ਖਹਿੜਾ ਸਾਹਿਬ ਜੋ ਗੱਲ ਕਰਕੇ ਗਏ ਆ, ਫਿਰ ਉਹੋ ਜਿਹੀਆਂ ਗੱਲਾਂ ਤੇ ਪਹਿਰਾ ਦੇਣਾ ਪੈਣਾ।
Subscribe to One India channel and never miss an update.